ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਉਸ ਮਹਾਰਾਜ ਦਾ, ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਸ ਧਰਤੀ ਤੇ ਕੁਦਰਤੀ ਤੇ ਗੈਰ ਕੁਦਰਤੀ ਆਫਤ ਜਿਹੜੀ ਚੱਲ ਰਹੀ ਹੈ, ਉਸ ਆਫਤ ਨੂੰ ਨਜਿੱਠਣ ਵਾਸਤੇ ਪੂਰਾ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਸਥਾਵਾਂ, ਕਾਰ ਸੇਵਾ ਵਾਲੇ ਮਹਾਂਪੁਰਖ, ਸਾਧੂ ਸੰਤ, ਨਿਰਮਲੇ ਨਿਹੰਗ ਸਿੰਘ ਜਥੇਬੰਦੀਆਂ ਤੇ ਸਾਡੇ ਮੁਸਲਮ ਭਰਾ, ਤੇ ਜੋ ਅੱਜ ਜ਼ੀਰੋ ਲਾਈਨ ਤੇ ਆਪਾਂ ਖੜੇ ਆ ਤੇ ਤੁਸੀਂ ਇਹ ਦੇਖ ਸਕਦੇ ਹੋ ਜਿਹੜਾ ਕਰਤਾਰਪੁਰ ਕੋਰੀਡੋਰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਧਰਤੀ, ਜਿਸ ਧਰਤੀ ਤੇ ਵੱਡਾ ਪਾੜ ਪੈ ਗਿਆ ਸੀ ਤੇ ਬਹੁਤ ਦਿਨਾਂ ਤੋਂ ਸੰਗਤ ਇਸ ਗੱਲ ਤੇ ਚਿੰਤਤ ਸੀ ਵੀ ਇਹ ਬੰਨ ਬੰਨਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਸਾਡੇ ਗੁਰਦੁਆਰਾ ਯਾਦਗਾਰ ਸ਼ਹੀਦਾਂ ਦੇ ਸਥਾਨ ਨੂੰ ਸੇਵਾ ਧਰਮਕੋਟ ਤੇ ਰੱਤੜ ਛੱਤੜ ਤੇ ਗੋਲਾ ਢੋਲਾ ਦੋਨਾਂ ਪਿੰਡਾਂ ਦਾ ਲਿੰਕ ਟੁੱਟਾ ਸੀ, ਉਹ ਅੱਜ ਰਸਤਾ ਸ਼ੁਰੂ ਹੋ ਗਿਆ ਗੁਰੂ ਸਾਹਿਬਾਨ ਦੇ ਓਟ ਆਸਰੇ ਸਦਕਾ। ਜਿਹੜੀ ਇਹ ਬੰਨ ਦੀ ਆਰੰਭਤਾ ਏ, ਉਹ ਅੱਜ ਇੱਥੋਂ ਗੁਰੂ ਸਾਹਿਬਾਨ ਤਰਸ ਕਰਨ, ਜਿਵੇਂ ਅਰਦਾਸ ਦੇ ਚਾਰ ਅੱਖਰ ਨੇ ਮਹਾਰਾਜ ਦੇ, ਤੇ ਜਦੋਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੀ ਏ, ਮਹਾਰਾਜ ਉਹਨੂੰ ਸੰਪੂਰਨਤਾ ਬਖਸ਼ਦੇ ਨੇ। ਐੜਾ ਅੰਤਰਜਾਮੀ, ਰਾਰਾ ਰਖਵਾਲਾ, ਦੱਦਾ ਦਾਤਾ ਤੇ ਸੱਸਾ ਸਹਾਰਾ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਹੀਦਾਂ ਸਿੰਘਾਂ ਦਾ ਓਟ ਆਸਰਾ ਲੈ ਕੇ ਜਦੋਂ ਆਪਾਂ ਅਰਦਾਸ ਕਰਕੇ ਚੱਲਾਂਗੇ, ਪਾਤਸ਼ਾਹ ਸਫਲਤਾ ਬਖਸ਼ਣਗੇ। ਤੇ ਮੈਂ ਸਭ ਤੋਂ ਵੱਡੀ ਗੱਲ, ਜਿਸ ਧਰਤੀ ਤੇ ਖੜੇ ਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸੋਲ੍ਹਵੀਂ ਪੀੜ੍ਹੀ ਅੰਸ ਬੰਸ, ਜਿਹੜੇ ਅਤੀ ਸਤਿਕਾਰਯੋਗ ਸਾਡੇ ਬਾਬਾ ਸੁਖਦੀਪ ਸਿੰਘ ਜੀ ਬੇਦੀ, ਜਿਨ੍ਹਾਂ ਨੇ ਦਰਸ਼ਨ ਅਸਥਲ ਦੀ ਸੇਵਾ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਆਪ ਸਾਰੀ ਹੱਥੀਂ ਸੇਵਾ ਕਰਾਈ ਤੇ ਸੰਗਤ ਦੇ ਦੇਖਣ ਲਈ ਦਰਸ਼ਨ ਅਸਥਲ ਬਣਾਇਆ ਸੀ, ਉਹ ਵੀ ਟੁੱਟ ਚੁੱਕਾ। ਬਾਬਾ ਜੀ ਸਤਿਕਾਰਯੋਗ ਸਾਡੇ ਨਾਲ ਖੜੇ ਨੇ। ਅੱਜ ਬਾਬਾ ਕਾਰ ਜੀ ਕਲਾਨੌਰ ਵਾਲੇ ਮਹਾਂਪੁਰਖ ਬਾਬਾ ਮਹਿਲ ਸਿੰਘ ਜੀ, ਜਿਹੜੇ ਅਚੇਚੇ ਤੌਰ ਤੇ ਇਸ ਵੱਡੇ ਸੇਵਾ ਦੇ ਕੁੰਭ ਦੇ ਵਿੱਚ ਆਣ ਕੇ ਖੜੇ ਹੋਏ ਨੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਕਿਸਾਨ, ਜਿਨ੍ਹਾਂ ਦਾ ਸਭ ਤੋਂ ਵੱਡਾ ਰੋਲ ਹਿੰਦੁਸਤਾਨ ਦੇ ਵਿੱਚ, ਜਿਹੜੇ ਕਿਸਾਨ ਜਵਾਨ ਭਲਾਈ ਜਿਹੜੀ ਨੈਸ਼ਨਲ ਜਿਹੜੇ ਪ੍ਰੈਜ਼ੀਡੈਂਟ ਭਾਈ ਸੁਖਦੇਵ ਸਿੰਘ ਜੀ ਭਜਰਾਜ, ਜਿਹੜੇ ਲੰਮੇ ਸਮੇਂ ਤੋਂ ਸਾਡੇ ਨਾਲ ਬੰਨਾਂ ਦੇ ਵਿੱਚ ਸੇਵਾ ਕਰ ਰਹੇ ਨੇ ਤੇ ਨਿੱਜੀ ਤੌਰ ਤੇ ਆਪਣੇ ਵਾਹਨਾਂ ਤੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ।
ਤੇ ਮੈਂ ਪੂਰੇ ਸਮੁੱਚੇ ਸਿੱਖ ਜਗਤ ਨੂੰ ਅਪੀਲ ਤੇ ਉਹਨਾਂ 'ਚ ਚਰਨਾਂ 'ਚ ਸੀਸ ਨਿਵਾ ਕੇ ਇੱਕ ਬੇਨਤੀ ਕਰਦਾ, ਜੋ ਕਰਤਾਰਪੁਰ ਕੋਰੀਡੋਰ ਦਾ ਬੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਧਰਤੀ ਤੇ ਜਿਹੜਾ ਬੰਨ ਟੁੱਟਾ ਸੀ, ਗੁਰਦੁਆਰਾ ਯਾਦਗਾਰ ਸ਼ਹੀਦਾਂ ਵੱਲੋਂ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਜੀ ਦੇ ਸਥਾਨ ਵੱਲੋਂ ਇਹ ਸੇਵਾ ਅੱਜ ਤੋਂ ਹੀ ਪਾਤਸ਼ਾਹ ਆਰੰਭ ਕਰਨ। ਇੱਥੇ ਪ੍ਰਬੰਧ ਅੱਜ ਆਪਾਂ ਸਾਰੇ ਦੇਖ ਰਹੇ ਹਾਂ। ਕੱਲ੍ਹ ਤੋਂ ਜਿਹੜੇ ਵੱਡੇ ਪੱਧਰ ਤੇ ਮੈਨੂੰ ਮੈਂ ਚੱਲਦਿਆਂ ਹੀ ਫੋਨ ਆਇਆ, ਬਾਪੂ ਤਰਸੇਮ ਸਿੰਘ ਜੀ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਘੱਟ ਤੋਂ ਘੱਟ ਸੌ ਟਰਾਲੀ ਦਾ ਕਾਫਲਾ ਲੈ ਕੇ ਮਿੱਟੀ ਦੀ ਸੇਵਾ ਉਹਨਾਂ ਨੇ ਇੱਥੇ ਮੈਨੂੰ ਆਉਂਦੇ ਕਿਹਾ ਉਹ ਲੈ ਕੇ ਪਹੁੰਚਣਗੇ। ਤੇ ਮੈਂ ਪੂਰੇ ਸਮੁੱਚੇ ਸਿੱਖ ਜਗਤ ਨੂੰ ਬੇਨਤੀ ਤੇ ਅਪੀਲ ਕਰਦਾ ਕਿ ਜਿਹੜੀ ਕੁਦਰਤੀ ਤੇ ਗੈਰ ਕੁਦਰਤੀ ਆਫਤ ਆ, ਇਹਨੂੰ ਨਜਿੱਠਣ ਵਾਸਤੇ ਹਰੇਕ ਸਿੱਖ ਤੁਸੀਂ ਸੰਗਤ ਨੇ ਰਸਤ ਵਾਲੀ ਬਹੁਤ ਜ਼ਿਆਦਾ ਜਿਹੜੇ ਅਟੁੱਟ ਭੰਡਾਰ ਖੋਲ੍ਹਤੇ ਨੇ, ਪਰ ਹੁਣ ਤਰਸ ਕਰੀਏ ਇੱਥੇ ਵੱਡੀਆਂ ਸੇਵਾਵਾਂ ਚੱਲਣਗੀਆਂ, ਮਿੱਟੀ ਵਾਸਤੇ ਵੱਡੇ ਪੱਧਰ ਤੇ ਮਿੱਟੀ ਦੇ ਇੱਥੇ ਢੇਰ ਲਾਏ ਜਾਣ। ਤੇ ਜਿਹੜੇ ਸਾਡੇ ਦੇਸ਼ ਤੇ ਆਰਮੀ ਦੇ ਜਵਾਨ ਆ, ਉਹਨਾਂ ਦੇ ਵੀ ਵੇਖੋ ਤੁਸੀਂ ਕੈਂਪ ਸਾਰੇ ਢਹਿ ਗਏ ਨੇ, ਉਹਨਾਂ ਨੂੰ ਚਲਾਉਣ ਵਾਸਤੇ ਆਪਾਂ ਵੱਡੇ ਪੱਧਰ ਤੇ ਸਮੁੱਚੇ ਸਿੱਖ ਜਗਤ ਦੇ ਸਹਿਯੋਗ ਤੇ ਅਸੀਸ ਸਦਕਾ ਇਹ ਸੇਵਾ ਮਹਾਰਾਜ ਆਪਾਂ ਅੱਜ ਤੋਂ ਹੀ ਆਰੰਭਤਾ ਕਰ ਦਿੱਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੀ ਜਦੋਂ ਸੇਵਾ ਆਰੰਭਤਾ ਕੀਤੀ, ਬਾਬਾ ਮਹਿਲ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਕਾਰ ਸਿੰਘ ਜੀ ਦੇ ਸਥਾਨ ਤੋਂ ਅੱਜ ਹੀ ਉਹਨਾਂ ਨੇ ਇਸ ਆਰੰਭਤਾ ਦੇ ਵਿੱਚ ਡੀਜ਼ਲ ਦੀ ਸੇਵਾ ਵਾਸਤੇ ਅੱਜ ਤੋਂ ਹੀ ਮਾਇਆ ਜਿਹੜੀ ਸੰਗਤ ਰੂਪ ਵਿੱਚ ਦਿੱਤੀ ਹੈ, ਜਿਸ ਮਹਾਰਾਜ ਧੰਨਵਾਦ ਕਰਦੇ ਇਹਨਾਂ ਸਿੰਘਾਂ ਦਾ, ਜਿਹੜੀ ਭਾਜੀ ਜਿਹੜੀ ਨੈਸ਼ਨਲ ਪ੍ਰੈਜ਼ੀਡੈਂਟ ਨੇ ਸੁਖਦੇਵ ਸਿੰਘ ਜੀ ਭਜਰਾਜ, ਇਹਨਾਂ ਦੀ ਅੱਜ ਪੰਜਾਹ ਟਰਾਲੀਆਂ ਜਿਹੜਾ ਰੱਤੜ ਛੱਤੜ ਵਾਲਾ ਬੰਨ ਉਹ ਰਸਤਾ ਜੁੜ ਗਿਆ। ਤੇ ਇਹਨਾਂ ਨੇ ਮੈਨੂੰ ਹੁਣੇ ਹੀ ਗੱਡੀ 'ਚ ਬੈਠਿਆ ਕਿਹਾ ਵੀ ਬਾਬਾ ਜੀ ਸਾਰੇ ਬੰਨ ਬੰਨ੍ਹਦੇ ਜਾਣਾ ਤੇ ਸਵੇਰ ਤੋਂ ਸਾਰੀਆਂ ਟਰਾਲੀਆਂ ਇੱਕ ਉੱਥੇ ਚੱਲਣ ਦੀ ਬੰਨ ਦੀ ਸੇਵਾ ਤੇ ਇੱਕ ਇਹ ਵੱਡੇ ਪੱਧਰ ਤੇ ਸੇਵਾ ਜਿਹੜੀ ਗੁਰੂ ਸਾਹਿਬਾਨ ਦੇ ਓਟ ਆਸਰੇ ਸਦਕਾ ਚੱਲੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਸੇਵਾ ਲਾਉਣਗੇ ਸਾਡੇ, ਅਸੀਂ ਵੀ ਉਸੇ ਤਰ੍ਹਾਂ ਹੀ ਸੇਵਾ। ਬਹੁਤ ਖੁਸ਼ੀ ਹੈ ਵੀ ਇਲਾਕੇ ਦੇ ਮਹਾਂਪੁਰਸ਼, ਕਿਸਾਨ ਜਥੇਬੰਦੀਆਂ, ਕਿਉਂਕਿ ਇਹ ਇੱਕ ਐਸਾ ਸਥਾਨ ਹੈ ਜਿਹਦੇ ਨਾਲ ਕੋਰੀਡੋਰ ਦੀ ਇਮਾਰਤ ਵੀ ਵੱਜੀ ਹੈ, ਸ਼ਹਿਰ ਜਿਹੜਾ ਵਾ ਉਹਦਾ ਵੀ ਸਾਰਾ ਨੁਕਸਾਨ ਇਸੇ ਪਾਣੀ ਦੇ ਉੱਤੇ ਹੀ ਹੋਇਆ ਹੈ। ਤਾਂ ਬਹੁਤ ਜ਼ਰੂਰੀ ਹੈ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਉਹਨੂੰ ਠੀਕ ਕਰਨਾ।
ਅਸੀਂ ਸਾਰੀ ਸੰਗਤ ਅੱਗੇ ਜੀ ਹੱਥ ਜੋੜ ਕੇ ਅਪੀਲ ਕਰਨੇ ਆ ਵੀ ਵੱਧ ਚੜ੍ਹ ਕੇ ਜਿੰਨਾ ਵੀ ਹੋ ਸਕਦਾ ਹੈ ਇੱਥੇ ਸਹਿਯੋਗ ਦਿਓ ਤੇ ਮੌਕੇ ਤੇ ਆ ਕੇ ਤੇ ਵੇਖੋ ਬੜਾ ਮਾੜੀ ਹਾਲ ਹੋਈ ਹੈ, ਮ- ਪਾਣੀ ਨੇ ਬਹੁਤ ਇਲਾਕੇ ਦਾ ਨੁਕਸਾਨ ਕੀਤਾ ਹੈ ਤੇ ਰਲ ਮਿਲ ਕੇ ਸੰਗਤ ਦੀ ਸਹਿਯੋਗ ਨਾਲ ਤੇ ਸੰਗਤ ਦੀ ਸਹਿਯੋਗ ਨਾਲ ਹੀ ਸਭ ਕੁਝ ਹੋਣਾ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ। ਦਾਸ ਨੈਸ਼ਨਲ ਪ੍ਰੈਜ਼ੀਡੈਂਟ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਸੁਖਦੇਵ ਸਿੰਘ ਭੋਜਰਾਜ। ਅੱਜ ਆਪਾਂ ਦਰਸ਼ਨ ਸਥਲ ਸਥਾਨ ਕਰਤਾਰਪੁਰ ਕੋਰੀਡੋਰ ਸਾਹਿਬ ਦੇ ਨੇੜੇ ਖੜੇ ਹਾਂ। ਸਾਡੇ ਨਾਲ ਪੰਥ ਦੀਆਂ ਸਾਰੀਆਂ ਮਹਾਨ ਸ਼ਖਸੀਅਤਾਂ ਖੜੀਆਂ ਨੇ, ਜਿਨ੍ਹਾਂ ਦੇ ਜਾਣ ਪਛਾਣ ਦੇ ਮੁਹਤਾਜ ਨਹੀਂ ਆ। ਸਾਰੀਆਂ ਸ਼ਖਸੀਅਤਾਂ ਪਿੱਛੇ ਜਿੰਨੇ ਵੀ ਗੋਲਾ ਟੋਲਾ ਰਤ ਛੱਤੜ ਸਾਈਡ ਵੱਲ, ਘੋਨੇ ਵਾਲੇ ਵੱਲ ਬੰਨ ਦੀ ਸੇਵਾ ਨਿਭਾਉਂਦੇ ਆ ਰਹੀਆਂ। ਸੋ ਕਿਸਾਨ ਤੇ ਜਵਾਨ ਭਲਾਈ।